ਆ ਜੋ ਕੁਝ ਵੀ ਹੋ ਰਿਹਾ, ਮੈਂ ਸਮਝਦਾ ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ। ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਕਾਨੂੰਨ ਦੇ ਹੈ, ਜਦੋਂ ਕਾਨੂੰਨ ਦੀ ਜਦੋਂ ਮੂਰਤੀ ਦੇਖਦੇ ਆ, ਉਹਦੇ ਅੱਖਾਂ ਤੇ ਪੱਟੀ ਹੁੰਦੀ ਹੈ, ਉਹਦੇ ਸਾਹਮਣੇ ਸਭ ਬਰਾਬਰ ਹੈ। ਕੋਈ ਆਰੋਪੀ ਹੈ, ਉਹਦੀ ਪੂਰਾ ਉਹਦੇ ਤੇ ਜਾਂਚ ਹੋਣੀ ਚਾਹੀਦੀ ਜਿਸ ਤੇ ਆਰੋਪ ਲੱਗੇ, ਤੇ ਜਿਹੜਾ ਸਾਬਤ ਹੋ ਗਿਆ ਉਹਨੂੰ ਮਿਲਦੀ ਉਹਦੀ ਬਣਦੀ ਸਜ਼ਾ ਪੂਰੀ ਮਿਲਣੀ ਚਾਹੀਦੀ ਹੈ, ਤੇ ਸਖਤ ਤੋਂ ਸਖਤ ਸਜ਼ਾ। ਕਿਉਂਕਿ ਆ ਜਿਹੜਾ ਨਸ਼ੇ ਵਾਲੀ ਬਿਮਾਰੀ ਹੈ ਤੇ ਆ ਜਿਹੜਾ ਕੈਂਸਰ ਜਿਹਨੂੰ ਮੁੱਖ ਮੰਤਰੀ ਕਹਿੰਦੇ ਆ ਵੀ ਆ ਕਰਪਸ਼ਨ ਵਾਲਾ ਜਿਹੜਾ ਕੈਂਸਰ ਹੈ, ਇਹਨੂੰ ਜੜੋਂ ਕੱਢਣਾ ਪਊਗਾ। ਇਹਦੇ ਵਾਸਤੇ ਕਾਨੂੰਨ ਸਖਤੀ ਨਾਲ ਇਸਤੇਮਾਲ ਹੋਣਾ ਚਾਹੀਦਾ। ਪਰ ਕਾਨੂੰਨ ਸਾਰਿਆਂ ਵਾਸਤੇ ਇੱਕ ਹੁੰਦਾ ਸਭ। ਕਾਨੂੰਨ ਦੇ ਅੰਦਰ ਪੱਖਪਾਤ ਨਹੀਂ ਹੋ ਸਕਦਾ ਵੀ ਆਹ ਤਾਂ ਲੀਡਰ ਆ ਕੇ ਮੇਰੇ ਪੈਰ ਫੜ ਗਿਆ ਸੀਗਾ, ਇਸ ਕਰਕੇ ਮੈਂ ਇਹਨੂੰ ਕਲੀਨ ਚਿੱਟ ਦੇਤੀ, ਤੇ ਇਹਨੇ ਵਿਕਰਮ ਨੇ ਕਿਤੇ ਮੇਰੇ ਸਾਹਮਣੇ ਮੁੱਛਾਂ ਨੂੰ ਤਾ ਦੇ ਕੇ ਕਿਹਾ ਸੀ ਵੀ ਮੇਰਾ ਵਿਗਾੜ ਲੈ ਕੋਈ, ਇਹਦੇ ਕਰਕੇ ਇਹਦੇ ਘਰੇ ਰੇਡ ਕਰਾ ਦਿਓ। ਅਗਰ ਰੇਡ ਕਰਾਣੀ ਹੈ ਭਗਵੰਤ ਮਾਨ ਜੀ, ਤਾਂ ਪਹਿਲਾਂ ਤਾਂ ਉਹਨਾਂ ਦੇ ਕਰਾਓ ਜਿਨ੍ਹਾਂ ਨੂੰ ਤੁਸੀਂ ਅਸੈਂਬਲੀ 'ਚ ਕਿਹਾ ਵੀ ਮੈਂ ਸਵੇਰੇ ਤੇਰੇ ਤੇ ਪਰਚਾ ਕਰੂੰਗਾ। ਕਿੰਨੇ ਦਿਨ ਹੋ ਗਏ, ਕਿੰਨੇ ਟਾਈਮ ਕਿੰਨਾ ਨਿਕਲ ਗਿਆ, ਤੁਸੀਂ ਵੇਖੋ 3.5 ਸਾਲ ਤੁਹਾਡੀ ਸਰਕਾਰ ਬਣੇ ਨੂੰ ਹੋ ਗਿਆ। ਰੇਡ ਉਹਨਾਂ ਦੇ ਕਰਾਓ ਜਿਨ੍ਹਾਂ ਦੇ ਘਰੇ 10-10 ਕਰੋੜ ਰੁਪਏ ਪਲੰਗ ਦੇ ਹੇਠਾਂ ਮਿਲਦੇ ਆ, ਉਹਨਾਂ ਦੇ ਵੀ ਕਰਾਓ, ਸਾਰਿਆਂ ਦੇ ਕਰਾਓ ਸਭ। ਮੈਂ ਤਾਂ ਚਿੱਠੀ ਲਿਖੀ ਸੀ ਵੀ ਸਾਰਿਆਂ ਦੇ ਆ ਜਾਂਚ ਹੋਏ ਵੀ ਜਿਨ੍ਹਾਂ ਦੇ ਘਰੇ ਦਾਣੇ ਹੈ ਨਹੀਂ ਸੀ, ਚੜ੍ਹਨ ਨੂੰ ਸਾਈਕਲ ਹੈ ਨਹੀਂ ਸੀ, ਉਹ ਅੱਜ 2-2 3-3 ਕਰੋੜ ਦੀ ਕਾਰਾਂ 'ਚ ਚੜ੍ਹੇ ਫਿਰਦੇ ਆ, ਗੱਡੀਆਂ 'ਚ ਚੜ੍ਹੇ ਫਿਰਦੇ ਆ, 10-10 ਏਕੜ 'ਚ ਫਾਰਮ ਹਾਊਸ ਬਣ ਰਹੇ, ਪੈਸੇ ਆ ਕਿੱਥੋਂ ਰਹੇ ਭਗਵੰਤ ਮਾਨ ਜੀ? ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਮਾਰ ਕੇ ਦੇਖ ਲਓ। ਕਹਿੰਦੇ ਨਾ ਯਹਾਂ ਤੋ ਹਰ ਸ਼ਾਖ ਪੇ ਉੱਲੂ ਬੈਠਾ ਹੈ, ਜਿਹਦੇ ਹੱਥ ਪਾਓਗੇ ਉੱਧਰੋਂ ਸਾਰਾ ਕੁਝ ਆ ਕੈਂਸਰ ਹੀ ਨਿਕਲੂਗਾ। ਕਿਹਦਾ ਕਿਹਦਾ ਕੈਂਸਰ ਮਿਟਾਓਗੇ? ਘਰੇ ਤਾਂ ਝਾਕੋ ਪਹਿਲਾਂ, ਕਰੋ ਸਭ ਕਾਰਵਾਈ, ਬਿਲਕੁਲ ਕੋਈ ਕਿਸੇ ਨੂੰ ਕਲੀਨ ਚਿੱਟ ਨਹੀਂ, but due process of law. ਆ ਜਿਹੜੇ ਬਾਰ-ਬਾਰ ਤੁਸੀਂ ਡਾਇਰੈਕਟਰ ਵਿਜੀਲੈਂਸ ਬਦਲੇ ਆ ਸਾਹਿਬ, ਇਹਦੇ ਨਾਲ ਲੋਕਾਂ 'ਚ ਤੁਹਾਡਾ ਵਿਸ਼ਵਾਸ ਸਰਕਾਰ ਦਾ ਜਮਾਂ ਹੀ, ਜੋ ਮਾੜਾ ਮੋਟਾ ਕਿਸੇ ਦੇ ਰੱਤੀ ਭਰ ਸੀਗਾ ਉਹ ਵੀ ਉੱਠ ਗਿਆ ਵੀ ਤੁਸੀਂ ਤਾਂ ਆਪ ਦਾ ਕੋਈ ਲਿਆ ਕੇ ਬਿਠਾਓਗੇ। ਸਾਰੇ ਅਫਸਰ ਸਹੀ ਸੀਗੇ, ਵਰਿੰਦਰ ਕੁਮਾਰ ਸਹੀ ਸੀਗਾ, ਨਾਗੇਸ਼ਵਰ ਰਾਓ ਬਹੁਤ ਵਧੀਆ ਅਫਸਰ ਹੈ, ਪ੍ਰਵੀਨ ਸਿਨਹਾ ਜੀ ਬਹੁਤ ਵਧੀਆ ਅਫਸਰ ਹੈ, ਪਰਮਾਰ ਉਹਨਾਂ ਨੂੰ ਸਸਪੈਂਡ ਹੀ ਕਰਤਾ। ਇਹਦੇ ਨਾਲ ਕੋਈ ਲੋਕਾਂ 'ਚ ਵਿਸ਼ਵਾਸ ਨਹੀਂ ਬਣਦਾ, ਇਸ ਕਰਕੇ ਸਵਾਲ ਉੱਠ ਰਹੇ ਨੇ। ਕਿਸੇ ਨੇ ਨਹੀਂ ਸੀ ਕਹਿਣਾ ਵੀ ਨਸ਼ੇ ਦੇ ਮਸਲੇ 'ਚ ਹੈ ਜੀ ਕੇਸ ਹੈ, ਜਾਂਚ ਹੋਣੀ ਚਾਹੀਦੀ ਹੈ। ਪਰ ਆਹ ਜੋ ਕੁਝ ਹੋਇਆ ਹੈ, ਜਿਸ ਤਰ੍ਹਾਂ ਇਹਨਾਂ ਨੇ ਜਿਨ੍ਹਾਂ ਨੂੰ ਕਿਹਾ ਸੀ ਵਿਧਾਨ ਸਭਾ 'ਚ ਖੜ ਕੇ ਭਗਵੰਤ ਮਾਨ ਨੂੰ ਮੈਂ ਪਰਚਾ ਕਰਨ ਲੱਗਿਆ, ਹੋਇਆ ਪਰਚਾ, ਉਹਨਾਂ ਨੂੰ ਮਾਫੀ ਦੇਤੀ। ਭਗਵੰਤ ਮਾਨ ਜੀ ਡਿਕਟੇਟਰ ਹੋ ਗਏ ਕਿ ਕਾਨੂੰਨ ਆਪਣੇ ਆਪ ਤੇ ਹੋ ਗਏ ਵੀ I am the law unto myself. ਉਹ ਉਹਨਾਂ ਨੂੰ ਕਿਹਨੇ ਤਾਕਤ ਦੇਤੀ? ਕਿਹੜਾ ਕਾਨੂੰਨ ਕਹਿੰਦਾ ਵੀ ਤੁਸੀਂ ਮਾਫ ਕਰ ਦਿਓ ਜੀ? ਕੌਣ ਕੌਣ ਕਹਿੰਦਾ ਤੁਸੀਂ ਫਾਹੇ ਟੰਗ ਦਿਓ? ਉਹ ਤਾਂ ਕਾਨੂੰਨ ਜਿਹੜਾ ਹੈ ਸਾਰਿਆਂ ਵਾਸਤੇ ਇੱਕ ਹੈ, ਉਹ ਕਾਨੂੰਨ ਲਾਗੂ ਕਰੋ। ਉਹਦੇ ਵਿੱਚ ਚਾਹੇ ਤੁਹਾਡੇ ਵਾਲੇ ਹੈ, ਚਾਹੇ ਸਾਡੇ ਵਾਲੇ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਅਕਾਲੀ ਹੈ, ਆਮ ਆਦਮੀ ਪਾਰਟੀ, ਸਾਰਿਆਂ ਨੂੰ ਇਸ ਵਾਸਤੇ ਸਜ਼ਾ ਬਣਦੀ ਮਿਲਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਬਖਸ਼ਿਆ ਕਿਸੇ ਨੂੰ ਨਹੀਂ ਜਾਣਾ ਚਾਹੀਦਾ, ਚਾਹੇ ਉਹ ਮੁੱਖ ਮੰਤਰੀ ਹੈ ਤੇ ਚਾਹੇ ਉਹ ਸੰਤਰੀ ਹੈ। ਸੰਤਰੀਆਂ ਦਾ ਨੰਬਰ ਤਾਂ ਬਾਅਦ 'ਚ ਆਊਗਾ, ਪਹਿਲਾਂ ਘਰੋਂ ਇੱਥੋਂ ਚਾਲੂ ਕਰੋ, ਆਪਣੇ ਉੱਥੋਂ ਚਾਲੂ ਕਰੋ। ਤੁਸੀਂ ਪਹਿਲਾਂ ਫਿਜ਼ੀਸ਼ੀਅਨ ਹੀਲ ਦਾਈ ਸੈਲਫ, ਮੈਂ ਆਪ ਭਗਵੰਤ ਮਾਨ ਜੀ ਨੂੰ ਕਹੂੰਗਾ।
जांच की आपने बात करी, लेकिन इससे पहले भी अरेस्टिंग जो है वो हुई है, लेकिन कोर्ट के द्वारा कहीं ना कहीं जो है रिहा कर दिया जाता है। किस तरीके से आप देखते
देखिए साहब, अगर सबूत हैं, ਅਗਰ ਕਾਨੂੰਨ 'ਚ ਤਾਂ ਕਾਨੂੰਨ ਨੇ ਫੈਸਲਾ ਕਰਨਾ ਸਭ, ਸੁਪਰੀਮ ਕੋਰਟ ਤੋਂ ਲੈ ਕੇ ਆਏ ਹੋਏ ਜਾਂ ਤਾਂ ਤੁਹਾਡੇ ਜਾਂਚ 'ਚ ਕਮਜ਼ੋਰੀ ਹੈ ਜਾਂ ਸਰਕਾਰ ਦੇਖ ਰਹੀ ਹੈ, ਸੁਪਰੀਮ ਕੋਰਟ ਵੀ ਦੇਖਦੇ, ਉਹ ਵੀ ਪੁੱਛ ਲੈਣਗੇ ਵੀ ਆ ਇੰਨੇ ਡਾਇਰੈਕਟਰ ਬਦਲੇ ਕਿਵੇਂ ਆ, ਤੁਸੀਂ ਆਹ ਤਾਂ ਦੱਸੋ।
ਨੈਚੁਰਲੀ ਉਹ ਜਿਹੜੇ ਤੇ ਜਿਨ੍ਹਾਂ ਨੂੰ ਫੜ ਕੇ ਤੁਸੀਂ ਲੈ ਕੇ ਜਾਓਗੇ, ਕੱਲ੍ਹ ਉਹਨਾਂ ਦਾ ਵਕੀਲ ਖੜ ਕੇ ਆਹੀ ਕਹੂਗਾ ਜੀ ਇਹਨਾਂ ਨੇ ਤਾਂ ਲਿਆ ਕੇ ਆਪਦਾ ਭਾਲ ਕੇ ਲੈ ਕੇ ਆਏ, ਚਾਹੇ ਪ੍ਰਵੀਨ ਸਿਨਹਾ ਬਹੁਤ ਵਧੀਆ ਅਫਸਰ ਹੋਣੇ ਹੈ, ਪਰ ਸ਼ੱਕ ਤਾਂ ਹੋ ਗਿਆ ਨਾ ਸਾਹਿਬ। ਨਗੇਸ਼ਵਰ ਰਾਓ ਤਾਂ ਮੇਰੇ ਖਿਆਲ ਹਫ਼ਤੇ ਹੀ ਨਹੀਂ ਰਹੇ, ਜਿਨ੍ਹਾਂ ਨੂੰ ਡਾਇਰੈਕਟਰ ਲਾ ਕੇ ਤੀਜੇ ਚੌਥੇ ਦਿਨ ਤੋਰਤਾ, ਜਾਓ ਜੀ। ਆਹ ਕੋਈ ਬੱਚਿਆਂ ਦਾ ਖੇਡ ਹੈ, ਗੁੱਡੇ ਗੁੱਡੀ ਦਾ ਖੇਡ ਹੈ ਤੁਸੀਂ ਕਰੀ ਜਾਂਦੇ ਭਗਵੰਤ ਮਾਨ ਜੀ? ਕਾਨੂੰਨ ਹੈ, there is a process, there is a proper way of administration. ਇਸ ਤਰ੍ਹਾਂ ਨਹੀਂ ਹੁੰਦੀਆਂ। ਤੁਹਾਨੂੰ ਮਤਲਬ ਜਾਂ ਤਾਂ ਤਾਕਤ ਵਾਲਾ ਨਸ਼ਾ ਚੜ੍ਹ ਗਿਆ ਹੋਣਾ, ਉਹ ਦੂਜੇ ਨਸ਼ੇ ਦੀ ਤਾਂ ਮੈਂ ਗੱਲ ਕਰਦਾ ਨਹੀਂ। ਕਿਤੇ ਤਾਕਤ ਦਾ ਇੰਨਾ ਵੀ ਚਰਬੀ ਨਹੀਂ ਚੜ੍ਹਨੀ ਚਾਹੀਦੀ ਦਿਮਾਗ ਤੇ। ਲੋਕਾਂ ਨੂੰ ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੋ, ਲੋਕਾਂ ਦਾ ਵਿਸ਼ਵਾਸ ਹੋਊਗਾ ਤਾਂ ਤੁਹਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਕਾਮਯਾਬ ਹੀ ਹੋ ਜਾਊਗਾ। ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਲੋਕ ਸਵਾਲ ਕਰਦੇ ਆ, 3.5 ਸਾਲ 'ਚ ਕੀਤਾ ਸਵਾਰਿਆ ਕੀ ਹੈ ਪੰਜਾਬ ਦਾ? ਉਹਦੇ ਬਾਅਦ ਆਹ ਲਓ ਜੀ ਮੈਂ ਰੇਡ ਕਰਾਤੀ। ਨਹੀਂ, ਇਸ ਤਰ੍ਹਾਂ ਨਹੀਂ ਰੇਡ ਕਰਾਣੀ, ਫਿਰ ਸਾਰਿਆਂ ਦੇ ਕਰਾਓ, ਜਿਨ੍ਹਾਂ ਦਾ ਵਿਧਾਨ ਸਭਾ 'ਚ ਖੜ੍ਹ ਕੇ ਕਿਹਾ ਸੀ ਉਹਨਾਂ ਦੇ ਵੀ ਕਰਾਓ।
सर, वहीं अगर बात करें जिस तरीके से रेड की आपने बात करी, आम आदमी पार्टी के विधायक या मंत्री कह रहे हैं कि कितना भी बड़ा व्यक्ति क्यों ना हो, किसी को भी बख्शा नहीं जाएगा।
ਬਖਸ਼ਾ ਜਾਊਗਾ ਕਿ ਜਿਨ੍ਹਾਂ ਦਾ ਉਹਨਾਂ ਨੇ ਅਸੈਂਬਲੀ 'ਚ ਖੜ੍ਹ ਕੇ ਕਿਹਾ ਸੀ ਉਹਨਾਂ ਦਾ ਤਾਂ ਕਰਵਾ ਦਿਓ, ਤੁਹਾਡੇ ਵਾਲਿਆਂ ਦਾ ਨੰਬਰ ਤਾਂ ਬਾਅਦ 'ਚ ਆ ਜਾਊਗਾ, ਆਮ ਵਾਲਿਆਂ ਦਾ ਨੰਬਰ ਵੀ ਆ ਜਾਊਗਾ। ਆ ਜਿਹੜੇ ਖਾਸ ਬੈਠੇ ਹੈ, ਜਿਹੜੇ ਸਾਰੇ ਚੀਫ ਮਿਨਿਸਟਰ ਬਣਨ ਨੂੰ ਤਿਆਰ ਹੋਈ ਬੈਠੇ, ਅਚਕਲਾਂ ਬਣਾਈ ਬੈਠੇ, ਉਹਨਾਂ ਦੇ ਘਰੇ ਜਾ ਕੇ ਸੰਭਾਲੋ ਤਾਂ ਸਹੀ। ਬਿਸਤਰ ਦੇ ਹੇਠਾਂ ਸ਼ਾਇਦ ਕੋਈ ਨਾ ਕੋਈ 10 ਕਰੋੜ ਰੁਪਏ ਮਿਲ ਜੇ ਕਿਸੇ ਦੇ, 2-2 4-4 ਕਰੋੜ ਦੀ ਤਾਂ ਗੱਡੀਆਂ ਖੜੀਆਂ ਉੱਥੇ, ਉਹਦਾ ਕੌਣ ਹਿਸਾਬ ਕਰੂਗਾ, ਕੌਣ ਕਰੂਗਾ? ਭਗਵੰਤ ਮਾਨ ਜੀ ਦੇ ਪੈਰ ਫੜ ਲਏ, ਇਸ ਕਰਕੇ ਕਲੀਨ ਚਿੱਟ ਹੈ। ਨਹੀਂ, ਕਲੀਨ ਚਿੱਟ ਅਗਰ ਲੋਕਾਂ 'ਚ ਜਾਣਾ ਹੈ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਨੂੰ ਕਲੀਨ ਚਿੱਟ ਲੋਕਾਂ ਨੇ ਦੇਣੀ ਹੈ। ਤੁਹਾਡੀ ਨੀਅਤ, ਤੁਹਾਡੀ ਨੀਤੀ, ਤੁਹਾਡੀ ਨੀਅਤ ਦੋਨਾਂ 'ਚ ਲੋਕਾਂ ਨੂੰ ਸ਼ੱਕ ਹੈ। ਲੋਕਾਂ ਕੋਲ ਜਦੋਂ ਜਾਓਗੇ, ਲੋਕਾਂ ਨੇ ਤੁਹਾਨੂੰ ਉਹਦੇ ਤੇ ਤੁਹਾਨੂੰ ਕਲਪਰੇਟ ਸਾਬਿਤ ਕਰਨਗੇ ਤੁਹਾਡੀ ਮਿਲੀ ਭੁਗਤ ਨਾਲ। ਨਹੀਂ ਤਾਂ ਜਿਨ੍ਹਾਂ ਤੇ ਕੇਸ ਤੁਸੀਂ ਕਿਹਾ ਸੀ ਕੇਸ ਕਰਾਂਗੇ, ਜਾਂ ਤਾਂ ਤੁਸੀਂ ਪੈਸੇ ਫੜ ਲਏ ਜਾਂ ਉਹਨਾਂ ਤੋਂ ਪੈਰ ਫੜਾ ਲਏ। ਆਹ ਹੁਣ ਭਗਵੰਤ ਮਾਨ ਜੀ ਦੱਸਣ ਵੀ ਕਿਉਂ ਨਹੀਂ ਕੇਸ ਹੋਇਆ ਉਹਨਾਂ ਤੇ।
मौके की राजनीति को किस तरीके से देख रहे हैं?
ਮੌਕੇ ਦੀ ਰਾਜਨੀਤੀ ਸਭ ਪੰਜਾਬ ਨੂੰ ਅੱਜ ਕਿਹੜੇ ਪਾਸੇ ਲੈ ਕੇ ਚੱਲੇ? ਪੰਜਾਬ ਦਾ ਭਵਿੱਖ ਡਾਵਾਂਡੋਲ ਹੈ। ਸਾਡੇ ਪੜੋਸੀ ਜਿਹੜਾ ਬੈਠਾ ਹੈ ਮੁਲਕ ਪਾਕਿਸਤਾਨ ਕਹਿ ਰਿਹਾ ਹੈ ਵੀ we will fight, the war is not over, we will fight the battle by other means. Other means ਆ ਇੱਥੇ ਸਾਡੇ ਨੌਜਵਾਨਾਂ ਨੂੰ ਜਿਹੜੇ ਬੇਰੁਜ਼ਗਾਰ ਹੈ ਉਹਨਾਂ ਨੂੰ ਭਟਕਾਓ, ਇੱਥੇ ਇਹਨਾਂ ਨੂੰ ਇੱਕ ਜਿਹੜੀ ਹੈ ਰੈਡੀਕਲ ਥਿੰਕਿੰਗ ਨੂੰ ਪ੍ਰਮੋਟ ਕਰੋ। ਉਹ ਕਦੋਂ ਖਤਮ ਹੋਊਗੀ? ਇੱਥੇ ਲਾਅ ਐਂਡ ਆਰਡਰ ਹੋਊਗਾ ਤੇ ਲੋਕਾਂ ਨਾਲ ਵਿਚਰ ਕੇ ਲੋਕਾਂ ਨੂੰ ਕੋਈ ਰੋਜ਼ਗਾਰ ਦੇ ਸਾਧਨ ਬਣਨਗੇ। ਰੋਜ਼ਗਾਰ ਕਦੋਂ ਆਊਗਾ? ਜਦੋਂ ਇੱਥੇ ਲਾਅ ਐਂਡ ਆਰਡਰ ਸਟੈਬਲਿਸ਼ ਹੋਊਗਾ। ਅੱਜ ਵਪਾਰੀ ਛੱਡ ਕੇ ਜਾਣ ਨੂੰ ਯੂਪੀ ਜਾ ਰਹੇ ਹੈ। ਆਪਣੀ ਜਾਨ, ਜਾਨ ਹੈ ਤਾਂ ਜਹਾਨ ਹੈ ਸਾਹਿਬ। ਜਦੋਂ ਤੁਹਾਡੀ ਜਾਨ ਹੀ ਖਤਰੇ 'ਚ, ਫਿਰ ਕਰੋਗੇ ਕੀ ਪੈਸੇ ਕਮਾ ਕੇ? ਹੁਣ ਤਾਂ ਸਰਪੰਚਾਂ ਨੂੰ ਆਉਣ ਲੱਗੇ ਫਿਰੌਤੀਆਂ ਦੇ ਟੈਲੀਫੋਨ। ਪਹਿਲਾਂ ਤਾਂ ਬਿਜ਼ਨਸਮੈਨ ਨੂੰ, ਵੱਡੇ ਲੀਡਰਾਂ ਨੂੰ ਆਉਂਦੇ ਸੀਗੇ, ਇੰਡਸਟਰੀਲਿਸਟ ਨੂੰ। ਹੁਣ ਤਾਂ ਕਿਸੇ ਦੇ ਕੋਈ ਦਵਾਈ ਵੇਚੀ ਜਾਂਦਾ, ਉਹਨਾਂ ਨੂੰ ਆ ਜਾਂਦਾ ਵੀ ਇੰਨੇ ਮੈਨੂੰ ਪਤਾ ਤੇਰੇ ਜਵਾਕ ਕਿੱਥੇ ਪੜ੍ਹਦੇ ਆ। ਜੰਡਿਆਲਾ ਗੁਰੂ ਦਾ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ, ਉੱਥੇ ਸਾਰੀ ਮੰਡੀ ਬੰਦ ਹੋਈ, ਧਮਕਾ ਕੇ ਵੀ 50 ਲੱਖ ਰੁਪਏ ਦੇ ਕੇ ਜਾ, ਨਹੀਂ ਤੇਰੇ ਜਵਾਕ ਮਾਰ ਦਿਆਂਗੇ। ਇਸ ਤਰ੍ਹਾਂ ਪੰਜਾਬ 'ਚ ਕੌਣ ਆਊਗਾ ਸਰ? ਕਿਹੜਾ ਭਵਿੱਖ ਦੀ ਗੱਲ ਕਰੀ ਜਾਂਦੇ ਹੋ? ਜਦੋਂ ਤਾਈਂ ਇੱਕ ਸਟਰੋਂਗ ਲੀਡਰਸ਼ਿਪ, ਇਹ ਜਿਹੀ ਲੀਡਰਸ਼ਿਪ ਜੇ ਪੰਜਾਬ ਦੇ ਹੱਕਾਂ ਦੇ ਪਹਿਰੇ ਦੇ ਸਕੇ, ਪੰਜਾਬ ਦੇ ਹੱਕ ਜਾ ਕੇ ਸੈਂਟਰ ਤੋਂ ਸਾਡਾ ਬਣਦਾ ਹਿੱਸਾ ਲਿਆ ਕੇ ਇੱਥੇ ਆਪਣੀ ਤਰੱਕੀ ਕਰਾ ਸਕੇ, ਨਾ ਕਿ ਇਸ਼ਤਿਹਾਰ ਬਣਾਉਣ 'ਚ ਹਜ਼ਾਰਾਂ ਕਰੋੜ ਫੂਕ ਦੇਣ। ਉਹ ਜੀ ਇੱਕ ਸਟਰੋਂਗ ਲੀਡਰਸ਼ਿਪ ਜਿਹੜੀ ਨਕੇਲ ਪਾਵੇ। ਆ ਜਿਹੜੇ ਮਾਫੀਆ ਤਾਂ ਆਪ ਬਣੀ ਖੜੀ ਹੈ ਸਰਕਾਰ, ਸਰਕਾਰ ਦਾ ਜ਼ਮੀਨ ਇੱਕ ਪ੍ਰਾਪਰਟੀ ਡੀਲਰ ਬਣ ਗਈ ਸਭ। ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਸਰਕਾਰ ਅੱਜ ਇੱਕ ਪ੍ਰਾਪਰਟੀ ਡੀਲਰ ਬਣ ਗਈ। ਉਹ ਕਹਿੰਦੇ ਨੇ ਪ੍ਰਾਪਰਟੀ ਅੱਜ ਕੱਲ੍ਹ ਪਹਿਲਾਂ ਚਾਲੂ ਹੁੰਦਾ ਜੀ, ਆ ਕਹਿੰਦਾ ਜ਼ਮੀਨਾਂ ਦੀ ਦਲਾਲੀ ਦਾ ਕੰਮ ਕਰਦਾ, ਫਿਰ ਉਹ ਬਣ ਜਾਂਦਾ ਪ੍ਰਾਪਰਟੀ ਡੀਲਰ, ਫਿਰ ਉਹ ਬਣ ਜਾਂਦਾ ਪ੍ਰਾਪਰਟੀ ਕੰਸਲਟੈਂਟ, ਫਿਰ ਬਣ ਜਾਂਦਾ ਐਗਰੀਗੇਟਰ। ਹੁਣ ਪਤਾ ਨਹੀਂ ਇਹ ਕੰਸਲਟੈਂਟ ਹੈ ਕਿ ਐਗਰੀਗੇਟਰ ਹੈ, ਤਾਂ ਉਹਨਾਂ ਵੱਡੇ ਇੰਡਸਟਰੀ ਜਿਹੜੇ ਹਾਊਸਿਸ ਹੈ ਰੀਅਲ ਸਟੇਟ ਵਾਲੇ, ਉਹਨਾਂ ਵਾਸਤੇ ਪ੍ਰਾਪਰਟੀ ਡੀਲਰ ਬਣੀ ਬੈਠੀ ਹੈ ਸਰਕਾਰ ਵੀ ਅਸੀਂ ਦੋਨੋਂ ਜ਼ਮੀਨ ਇਕੱਠੀ ਕਰਕੇ ਦੇ ਦਿੰਦੇ ਹਾਂ 26,000 ਏਕੜ। ਆਹ ਕੋਈ ਸਰਕਾਰ ਦਾ ਕਰਨ ਵਾਲਾ ਕੰਮ ਹੈ ਸਭ? ਲੋਕਾਂ ਦੇ ਇਸ਼ਾਰਿਆਂ ਦੇ ਪੈਸੇ ਕਮਾਉਣ ਦੀ ਇੱਕ ਮਸ਼ੀਨ ਬਣਾ ਰੱਖੀ ਹੈ ਇਹਨਾਂ ਨੇ। Punjab deserves better. Punjab ਦਾ ਜਿਹੜਾ ਹੈ, ਪੰਜਾਬ ਨੇ ਸਭ ਬਹੁਤ ਸ਼ਹਾਦਤਾਂ ਦਿੱਤੀਆਂ, ਗੁਰੂ ਪੀਰ ਪੈਗੰਬਰਾਂ ਦੀ ਉਹਨਾਂ ਦੀ ਚਰਨ ਛੋਹ ਧਰਤੀ ਹੈ। ਇਹਦੇ ਨਾਲ ਇਸ ਤਰ੍ਹਾਂ ਦਾ ਖਿਲਵਾੜ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਬਦਲਾਵ ਜਿਹੜਾ ਹੈ ਭਾਲ ਰਹੇ ਆ, ਜਿਹੜਾ ਬਦਲਾਵ ਲੈ ਕੇ ਆਏ ਸੀ ਇਸ ਤੋਂ ਐ ਨੱਕੋ ਨੱਕ ਆਏ ਖੜੇ ਆ ਤੇ ਇਹਨਾਂ ਦੇ ਨੰਬਰ ਹੁਣ ਗਿਣਤੀ ਹੈ। ਤੇ ਜਿਨ੍ਹਾਂ ਲੋਕਾਂ ਨੇ ਗੋਡੇ ਟੇਕ ਰੱਖੇ ਆ ਉਹ ਤਾਂ ਮੈਨੂੰ ਲੱਗਦਾ ਛੇਤੀ ਫਿਰ ਆਪਸ 'ਚ ਲੜ ਮਰਨਗੇ ਸਾਰੇ ਕਾਂਗਰਸ ਵਾਲੇ, ਤਾਂ ਇੱਕ ਦੂਜੇ ਦੇ ਮਗਰ ਛੁਰੀਆਂ ਜਿਹੜੇ ਲਈ ਕੱਢੇ ਫਿਰਦੇ ਆ। ਬਖਸ਼ਣਾ ਇਹਨਾਂ ਨੇ ਕਿਸੇ ਨੂੰ ਵੀ ਨਹੀਂ, ਕੋਈ ਕਿਸੇ ਦਾ ਸਕਾ ਨਹੀਂ ਉੱਥੇ।